ਫਿਲੌਰ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਝੰਡੀ-ਪੀ ਰੋਡ ਤੇ ਬਾਈਕ ਸਵਾਰ ਵਿਅਕਤੀ ਦੀ ਭੇਦਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਮਨਦੀਪ ਕੁਮਾਰ ਵਾਸੀ ਪਿੰਡ ਕਤਪਾਲੋ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੰਕਜ ਜੱਖੂ ਅਤੇ ਦਿਲਜੀਤ ਨੇ ਦੱਸਿਆ ਕਿ ਮ੍ਰਿਤਕ ਆਪਣੇ ਰੈਸਟੋਰੈਂਟ ਤੋਂ ਕੰਮ ਖਤਮ ਕਰਕੇ ਘਰ ਵਾਪਸ ਜਾ ਰਿਹਾ ਸੀ ਕਿ ਅਚਾਨਕ ਬਾਈਕ ਤੋਂ ਡਿੱਗ ਕੇ ਜ਼ਖਮੀ ਹੋ ਗਿਆ, ਜਿਸ ਦੀ ਸੂਚਨਾ ਉਸਦੇ ਪੁੱਤਰ ਨੂੰ ਦਿੱਤੀ ਗਈ। ਉੱਥੇ ਮੌਕੇ ਤੇ ਪਹੁੰਚੇ ਉਸਦੇ ਪੁੱਤਰ ਵੱਲੋਂ ਉਸ ਨੂੰ ਨਿੱਜੀ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਘਟਨਾ ਸੰਬੰਧੀ ਥਾਣਾ ਫਿਲੌਰ ਦੀ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਫਿਲਹਾਲ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਮੁਰਦਾ ਘਰ ਵਿੱਚ ਰਖਵਾਇਆ ਗਿਆ ਤੇ ਬਾਅਦ ਵਿੱਚ ਵਾਰਸਾਂ ਦੇ ਹਵਾਲੇ ਕੀਤਾ ਗਿਆ। ਫਿਲਹਾਲ ਪੁਲਿਸ ਵੱਲੋਂ ਮੌਤ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲੌਰ ਤੋਂ ਪ੍ਰਭਪਾਲ ਦੇ ਨਾਲ ਸੁਰਿੰਦਰ ਦੀ ਰਿਪੋਰਟ।
ਭਾਜੀ, ਇੱਕ ਤੁਹਾਡੇ ਪਿੰਡ ਦਾ ਮੁੰਡਾ ਕਤਪਾਲੋਂ ਦਾ ਦੀਪਾ, ਉਹ ਉਹਦੀ ਰਾਤੀ ਡੈਥ ਹੋਈ ਹੈਗੀ ਆ। ਅ, ਅੱਜ ਉਹਦਾ ਪੋਸਟਮਾਰਟਮ ਸੀਗਾ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਡਾਕਟਰ ਸਾਹਿਬ ਨਾਲ ਤੁਹਾਡੀ ਵੀ ਗੱਲਬਾਤ ਹੋਈ ਹੈ। ਸਰ, ਕੀ ਸਾਰਾ ਮਾਮਲਾ ਹੈਗਾ? ਡੈਥ ਉਹਨਾਂ ਦੀ ਕਿੱਦਾਂ ਹੋਈ ਆ? ਕਿਸੇ ਨਾਲ ਐਕਸੀਡੈਂਟ ਵਗੈਰਾ ਹੋਇਆ, ਕਿੱਦਾਂ ਹੋਇਆ?
ਡੈਥ ਹੋਈ ਆ ਜੀ ਰਾਤੀ ਜਦੋਂ ਸਾਢੇ ਕੁ ਸੱਤ ਵਜੇ ਸਾਨੂੰ ਪਤਾ ਲੱਗਿਆ। ਇਹ ਸਾਡਾ ਭਤੀਜਾ ਮਨਦੀਪ ਦਾ ਬੇਟਾ ਗਿਆ ਉੱਥੇ, ਇਹਨੇ ਜਾ ਕੇ ਦੇਖਿਆ ਤਾਂ ਉਹ ਖੂਨ ਬਹੁਤ ਖੂਨ ਦੇ ਨਾਲ ਲਿਬੜਿਆ ਹੋਇਆ ਸੀਗਾ।
ਜੀ। ਜੀ।
ਇਹ ਚੱਕ ਕੇ ਹੋਸਪਿਟਲ ਲੈ ਗਏ ਆ।
ਜੀ।
ਹੋਸਪਿਟਲ ਲਿਜਾਣ ਤੋਂ ਬਾਅਦ ਡਾਕਟਰਾਂ ਨੇ ਜੋ ਵੀ ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ।
ਜੀ, ਕਾਹਤੇ ਸੀਗੇ ਭਾਜੀ ਦੀਪੇ ਹੁਣੀ?
ਇਹ ਮੋਟਰਸਾਈਕਲ 'ਤੇ ਸੀ ਜੀ।
ਉੱਥੇ ਕੋਈ ਹੋਰ ਵੀ ਚੀਜ਼ ਸੀਗੀ ਲੱਗੀ ਹੋਈ ਕੋਈ ਬੱਚਾ ਤੇ? ਕੋਈ ਕੁਛ ਵੀ ਨਹੀਂ ਸੀਗਾ?
ਉੱਥੇ ਹੋਰ ਕੁਛ ਨਹੀਂ ਸੀਗਾ ਜੀ। ਨਹੀਂ ਜੀ।
ਤੇ ਇਹਦੇ ਸੱਟ ਕਿੱਥੇ ਕਿੱਥੇ ਲੱਗੀ ਹੋਈ ਸੀ?
ਇਹਨਾਂ ਦੇ ਸੱਟ ਲੱਤ 'ਤੇ ਆ, ਹੱਥਾਂ 'ਤੇ ਰਗੜਾਂ ਰੁਗੜਾਂ, ਮੂੰਹ 'ਤੇ ਸੀਗੀ ਰਗੜ ਅਤੇ ਸਿਰ ਦੇ ਵਿੱਚ ਸੀਗੀ ਸੱਟ।
ਓਕੇ, ਠੀਕ ਆ।
ਹਾਂਜੀ।
ਪਤਾ ਲੱਗਾ ਵੀ ਉਹਦਾ ਪਿ- ਸਿਰ ਦੇ ਪਿਛਲੇ ਪਾਸੇ ਵੀ ਕੁਛ ਵੱਜਿਆ ਹੋਇਆ ਮਤਲਬ?
ਇਹ ਤਾਂ ਜੀ ਹਜੇ ਕੁਛ ਨਹੀਂ ਪਤਾ ਲੱਗਿਆ, ਤਾਂ ਹੁਣ ਡਾਕਟਰਾਂ ਨੇ ਪੋਸਟਮਾਰਟਮ ਕੀਤਾ ਆ, ਜੋ ਡਾਕਟਰਾਂ ਦੀ ਰਿਪੋਰਟ ਆਊਗੀ ਉਹਦੇ ਆਧਾਰ 'ਤੇ ਅਸੀਂ ਜੋ ਵੀ ਹੋਊਗਾ ਫਿਰ ਕਾਰਵਾਈ ਕਰਾਂਗੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਭਾਈ ਤੁਸੀਂ?
ਪ੍ਰਸ਼ਾਸਨ ਤਾਂ ਇਹੀ ਮੰਗ ਕਰਦੇ ਹਾਂ, ਪਹਿਲਾਂ ਡਾਕਟਰਾਂ ਦੀ ਰਿਪੋਰਟ ਆਵੇ ਜੀ।
ਜੀ,
ਰਿਪੋਰਟ ਆਉਣ ਤੋਂ ਬਾਅਦ ਸਾਨੂੰ ਪਤਾ ਲੱਗ ਜਾਵੇ ਵੀ ਜੇ ਕਿਸੇ ਨੇ ਸੱਟ ਮਾਰੀ ਆ ਅਤੇ ਫਿਰ ਜੋ ਕਾਨੂੰਨੀ ਬਣਦੀ ਕਾਰਵਾਈ ਅਸੀਂ ਕਰਾਵਾਂਗੇ।
ਤੁਹਾਨੂੰ ਕਿਤੇ ਸ਼ੱਕ ਵਗੈਰਾ ਹੈ?
ਨਹੀਂ, ਹਜੇ ਨਹੀਂ, ਕੁਛ ਨਹੀਂ।
ਓਕੇ, ਠੀਕ ਹੈ। ਬ੍ਰਦਰ, ਕੀ ਨਾਮ ਆ?
ਹਾਂਜੀ, ਪੰਕਜ ਜੱਖੂ।
ਪਿੰਡ ਕਿਹੜਾ?
ਪਿੰਡ ਕਤਪਾਲੋ।
ਇਹ ਜਿਹੜੇ ਦੀਪੇ ਭਾਜੀ ਦੇ ਨਾਮ ਦੀ ਡੈਥ ਹੋਈ ਆ, ਇਹ ਤੁਹਾਡੇ ਕੀ ਲੱਗਦਾ ਸੀ?
ਮੇਰੇ ਫਾਦਰ ਸਾਹਿਬ ਸੀ।
ਤੁਸੀਂ ਗਏ ਸੀ ਪਹਿਲਾਂ ਚੱਕਿਆ ਜਾ ਕੇ ਉਹਨਾਂ ਨੂੰ?
ਹਾਂਜੀ, ਅਸੀਂ ਚੁੱਕਿਆ।
ਕਿਸ ਹਾਲਾਤ 'ਚ ਪਿਆ ਸੀ ਪਹਿਲਾਂ ਭਾਈ?
ਐਂ ਜਿੱਦਾਂ ਬੇਹੋਸ਼ੀ ਹਾਲਤ ਸੀ, ਮੂੰਹ 'ਚੋਂ ਖੂਨ ਨਿਕਲਦਾ ਪਿਆ ਸੀਗਾ।
ਓਕੇ।
ਅਤੇ ਮੈਂ ਗਿਆ ਅਤੇ ਮੈਂ ਜਾ ਕੇ ਉਹਨਾਂ ਨੂੰ ਚੁੱਕਿਆ, ਕਿਸੇ ਨੇ ਹੱਥ ਨਹੀਂ ਪਵਾਇਆ ਨਾਲ।
ਓਕੇ।
ਇੱਕ ਬੰਦਾ ਸੀ ਮੇਰਾ ਮਿੱਤਰ, ਉਹਨੇ ਹੱਥ ਪਵਾ ਕੇ ਚੁਕਾਇਆ, ਕਿਸੇ ਦਾ ਮੋਟਰਸਾਈਕਲ ਮੰਗਿਆ।
ਓਕੇ। ਓਕੇ।
ਮੋਟਰਸਾਈਕਲ ਮੰਗ ਕੇ ਅਸੀਂ ਲੈ ਕੇ ਆਏ ਫਿਲੌਰ।
ਜੀ।
ਜਦੋਂ ਆਉਂਦੇ ਸੀਗੇ ਉਦੋਂ ਸਾਹ ਚੱਲਦੇ ਸੀ ਬੜੇ ਵਧੀਆ, ਪਰ ਬੋਲਦੇ ਨਹੀਂ ਸੀਗੇ।
ਅੱਛਾ। ਅੱਛਾ।
ਸਾਹ ਚੱਲਦੇ ਸੀਗੇ, ਪੇਟ ਤੋਂ ਪਤਾ ਲੱਗਦਾ ਸੀਗਾ ਢੂਹੀ ਨਾਲ ਲੱਗਾ ਸੀ।
ਓਕੇ।
ਅਤੇ ਜਦੋਂ ਅਸੀਂ ਉੱਥੇ ਪਹੁੰਚੇ ਹਾਂ, ਪਹੁੰਚ ਕੇ ਉਹ ਕਹਿੰਦੇ ਨਹੀਂ, ਡੈੱਡ ਹੈ।
ਠੀਕ ਆ। ਇਹ ਆਸ ਜਿੱਥੇ ਐਕਸੀਡੈਂਟ ਹੋਇਆ, ਕੋਈ ਆਸ ਪਾਸੇ ਦੁਕਾਨਾਂ ਵਗੈਰਾ ਹੈਗੀਆਂ ਸੀ?
ਦੁਕਾਨਾਂ ਹੈਗੀਆਂ ਸੀ, ਪਰ ਉਦੋਂ ਉਹ ਸੁੰਨਸਾਨ ਜਿਹਾ ਸੀਗਾ ਉਨਾ ਕੁ ਏਰੀਆ ਥੋੜ੍ਹਾ ਜਿਹਾ।
ਓਕੇ।
ਪਿੱਛੇ ਠੇਕਾ ਸੀਗਾ, ਉਹ ਤੋਂ ਅੱਗੇ ਆਪਣੀ ਸ਼ੋਪ ਸੀਗੀ।
ਹੂੰ ਹੂੰ
ਸ਼ੋਪ ਤੋਂ ਦੋ ਸੌ ਮੀਟਰ ਦੂਰੀ 'ਤੇ ਸੀਗਾ, ਦੋ ਤਿੰਨ ਸੌ ਮੀਟਰ ਦੂਰੀ 'ਤੇ।
ਓਕੇ, ਤੁਹਾਨੂੰ ਕੀ ਲੱਗਦਾ ਕੋਈ ਐਕਸੀਡੈਂਟ ਹੋਇਆ, ਐਕਸੀਡੈਂਟ ਹੈ ਜਾਂ ਕੋਈ ਤੇ ਹਮਲਾ ਹੋਇਆ ਕੋਈ?
ਹੁਣ ਡਾਕਟਰ ਸਾਹਿਬ ਦੱਸਣਗੇ ਕੀ ਹੋਇਆ ਕੀ ਨਹੀਂ, ਕਿਉਂਕਿ ਸ਼ੱਕ ਤਾਂ ਕਿਸੇ 'ਤੇ ਨਹੀਂ ਹੈਗਾ, ਕਿਉਂਕਿ ਕਿਸੇ ਨਾਲ ਲਾਗ ਡਾਟ ਹੈ ਹੀ ਨਹੀਂ ਸਾਡੀ।
ਤੁਹਾਨੂੰ ਸ਼ੱਕ ਹੈ ਤੇ ਕੋਈ? ਠੀਕ। ਜਦੋਂ ਤੁਸੀਂ ਚੱਕਿਆ, ਉੱਥੇ ਕੋਈ ਹੋਰ ਵੀ ਵਹੀਕਲ ਸੀਗਾ ਕੋਈ ਜਾਂ ਕਿਸੇ ਨੇ ਦੱਸਿਆ?
ਨਹੀਂ, ਵਹੀਕਲ ਦਾ ਪਾਰਟ ਕਿਸੇ ਦਾ ਨਹੀਂ ਸੀਗਾ, ਕੋਈ ਵੀ ਪਾਰਟ ਨਹੀਂ ਸੀ ਪਿਆ। ਬਸ ਸਾਡੇ ਮੋਟਰਸਾਈਕਲ ਦੀ ਇਕੱਲੀ ਸ਼ੋਅ ਦਾ ਪਾਰਟ ਪਿਆ ਸੀ ਸਾਰੇ, ਬਸ ਹੋਰ ਕੋਈ ਚੀਜ਼ ਨਹੀਂ ਸਾਨੂੰ ਦਿਸੀ ਕਿ ਕੋਈ ਚੀਜ਼ ਵੱਜੀ ਆ ਵਿੱਚ, ਨਾ ਮੋਟਰਸਾਈਕਲ ਦੀ ਕੋਈ ਹੈਡਲਾਈਟ ਟੁੱਟੀ ਆ, ਬਸ ਇਕੱਲੀ ਸ਼ੋਅ ਟੁੱਟੀ ਸੀਗੀ ਅਤੇ ਨਾ ਕੁਛ ਵਿੰਗਾ ਹੋਇਆ ਨਾ ਵਾਸਤਾ।
ਓਕੇ। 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 ਤੁਸੀਂ ਉੱਥੋਂ ਆਸੇ ਪਾਸੇ ਪਤਾ ਨਹੀਂ ਕੀਤਾ ਵੀ ਇੱਧਰ ਨੂੰ ਕੋਈ ਜਦੋਂ ਇਹਨਾਂ ਦਾ ਐਕਸੀਡੈਂਟ ਹੋਇਆ, ਕੋਈ ਇੱਧਰ ਨੂੰ ਕੋਈ ਵਹੀਕਲ ਗਿਆ ਹੋਵੇ ਜਾਂ ਇੱਦਾਂ ਦਾ ਕੋਈ ਚੀਜ਼?
ਨਹੀਂ, ਸਾਨੂੰ ਟਾਈਮ ਹੀ ਨਹੀਂ ਲੱਗਾ ਉਸ ਟਾਈਮ ਤਾਂ, ਸਾਡਾ ਕੁਛ ਸੋਚ ਮਨ 'ਚ ਨਹੀਂ ਆਇਆ ਕੀ ਸੋਚੀਏ ਕੀ ਨਹੀਂ। ਅਸੀਂ ਚੱਕਿਆ ਅਤੇ ਚੱਕ ਕੇ ਲੈ ਕੇ ਆ ਗਏ।
ਠੀਕ ਹੈ। ਉੱਥੇ ਕੋਈ ਸੀਸੀਟੀਵੀ ਕੈਮਰਾ ਵਗੈਰਾ ਲੱਗਾ ਹੋਇਆ?
ਨਹੀਂ ਨਹੀਂ, ਸੀ ਸੀ ਟੀ ਵੀ ਕੈਮਰਾ ਨਹੀਂ ਸੀ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜੀ?
ਮੰਗ ਹੁਣ ਦੇਖਦੇ ਹਾਂ ਕੀ ਬਣਦਾ, ਰਿਪੋਰਟ ਆਈ ਤੇ ਦੇਖਦੇ ਹਾਂ ਹੁਣ।
ਓਕੇ, ਠੀਕ ਹੈ। ਆ ਤਰਵਿੰਦਰ ਸਾਹਿਬ, ਇੱਕ ਕਤਪਾਲੋਂ ਦਾ ਅ, ਵਿਅਕਤੀ ਹੈਗਾ ਦੀਪਾ ਨਾਮ ਦਾ, ਉਹਦੀ ਲਾਸ਼ ਮਿਲੀ ਹੈਗੀ ਆ। ਤੁਸੀਂ ਉਸ ਕੇਸ ਦੇ ਆਈ ਹੋ ਸਰ, ਕੀ ਸਾਰਾ ਮਾਮਲਾ ਹੈਗਾ? ਕੁਝ ਪਤਾ ਲੱਗਾ ਵੀ ਅ, ਮਰ- ਅ, ਕਿੱਦਾਂ ਡੈਡ ਹੋਏ ਹੈਗੇ ਇਹ?
ਮੈਨੂੰ ਕੱਲ ਐਮਐਸਸੀ ਦਾ ਫੋਨ ਆਇਆ ਸੀਗਾ।
ਜੀ।
ਉਹਨਾਂ ਨੇ ਦੱਸਿਆ ਕਿ ਇੱਕ ਐਕਸੀਡੈਂਟ ਹੋਇਆ, ਵੀ ਉਹਨਾਂ ਦੀ ਡੈੱਡ ਬੋਡੀ ਜਿਹੜੀ ਆ ਉਹ ਫਿਲੌਰ ਸਿਵਲ ਹਸਪਤਾਲ ਵਿੱਚ ਲਿਆਂਦੀ ਆ।
ਜੀ। ਜੀ।
ਤੇ ਉਹਨੂੰ ਮੈਂ ਆ ਕੇ ਜਮ੍ਹਾਂ ਕਰਵਾਇਆ ਸਾਢੇ ਸੱਤ ਵਜੇ ਕਰੀਬ ਅੱਠ ਵਜੇ ਦੇ ਵਿੱਚ ਜਮ੍ਹਾਂ ਕਰਾਇਆ।
ਜੀ ਜੀ।
ਫਿਰ ਮੈਂ ਮੌਕੇ 'ਤੇ ਗਿਆ ਜਿੱਥੇ ਐਕਸੀਡੈਂਟ ਹੋਇਆ ਵਾ।
ਜੀ।
ਉਹਦਾ ਮ- ਮ੍ਰਿਤਕ ਦਾ ਨਾਂ ਹੈਗਾ ਮਨਦੀਪ ਸਿੰਘ ਉਰਫ ਦੀਪਾ, ਇੱਕ ਤਪਾਣੋਂ ਦਾ ਰਹਿਣ ਵਾਲਾ, ਬਤਾਲੀ ਕੁ ਸਾਲ ਏਜ ਦੱਸਦੇ ਆ ਇਹਦੀ।
ਜੀ। ਜੀ।
ਬਿਲਡਿੰਗ ਦਾ ਕੰਮ ਕਰਦਾ ਇਹ।
ਜੀ।
ਤੇ ਦੱਸਣ ਯੋਗ ਇਹੀ ਆ ਵੀ ਮੋਟਰਸਾਈਕਲ ਦੇ ਵ- ਨਿਕਲਣ ਕਰਕੇ ਇਹਦੀ ਜਿਹੜੀ ਆ ਮੌਤ ਹੋਈ ਆ।
ਠੀਕ ਹੈ ਸਰ, ਇਹ ਪਤਾ ਲੱਗਾ, ਇਹ ਵੀ ਪਤਾ ਲੱਗਾ ਵੀ ਇਹਦੇ ਸਿਰ ਦੇ ਪਿਛਲੇ ਪਾਸੇ ਸੱਟ ਲੱਗੀ ਹੋਈ ਹੈ ਕੋਈ?
ਉਹ ਹੁਣ ਪੋਸਟਮਾਰਟਮ ਇਹਦਾ ਹੋ ਰਿਹਾ ਵਾ, ਉਦੋਂ ਬਾਅਦ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਊਗੀ, ਉਹਦੇ 'ਚ ਜੋ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਓਕੇ। ਓਕੇ। ਠੀਕ ਹੈ। ਫਿਲਹਾਲ ਸਰ ਕਿਹੜੀ ਕਾਰਵਾਈ ਕੀਤੀ ਆਪਾਂ?
ਇੱਕ ਸੌ ਸੱਤਰ ਸੀ ਆਰ ਪੀ ਸੀ ਦੀ ਕਾਰਵਾਈ ਕੀਤੀ ਹੈ ਜੀ, ਤੇ ਉਹਦੇ ਵਿੱਚ ਕਮਿਟ ਹੋ ਜਾਊਗਾ ਜੇ ਕੋਈ ਇਹੋ ਜਿਹਾ ਗੱਲ ਸਾਹਮਣੇ ਆਉਂਦੀ ਹੋਵੇ।
ਓਕੇ। ਓਕੇ। Okay sir.
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।